ਦੱਸੋ, ਅੱਜ ਸ੍ਰੀ ਅਕਾਲ ਤਖ਼ਤ ਸਕੱਤਰ ਵਿਖੇ ਪਹੁੰਚੇ।
ਕੱਲ੍ਹ ਜਿਹੜੀ ਡੇਰਾ ਬਾਬਾ ਨਾਨਕ 'ਚ ਬੜੀ ਮੰਦਭਾਗੀ ਘਟਨਾ ਹੋਈ ਆ। ਇਲੈਕਸ਼ਨਾਂ ਹੁੰਦੀਆਂ ਨੇ, ਲੜਾਈਆਂ ਹੁੰਦੀਆਂ ਨੇ, ਤੇ ਇੱਕ ਪਬਲਿਕ ਦਾ ਨੁਮਾਇੰਦਾ ਲੋਕਾਂ ਦੀਆਂ ਪੱਗਾਂ ਲੁਹਾ ਕੇ ਤੇ ਜੇ ਇਹ ਗੱਲ ਕਹਿੰਦਾ ਕਿ ਪੱਗਾਂ 'ਚ ਕਿੱਲਾਂ ਨਹੀਂ ਲੱਗੀਆਂ ਹੁੰਦੀਆਂ, ਇਹ ਪੱਗਾਂ ਲੱਥਦੀਆਂ ਵੀ ਨੇ ਤੇ ਵੱਜਦੀਆਂ ਵੀ ਨੇ। ਇਹ ਉਹਦੀ ਮਾਨਸਿਕਤਾ ਜਿਹੜੀ ਆ, ਸੋਚ ਆ ਜਿਹੜੀ ਐਡੀ ਗਿਰੀ ਔਰ ਘਟੀਆ। ਇਹ ਦਸਤਾਰ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਔਰ ਇਹ ਦਸਤਾਰ ਹਿੰਦੁਸਤਾਨ ਦੇ ਵਿੱਚ ਨਹੀਂ, ਵਰਲਡ ਦੇ ਵਿੱਚ ਇਹ ਦਸਤਾਰ ਨੂੰ ਲੋਕੀ ਸਤਿਕਾਰ ਦਿੰਦੇ ਨੇ। ਤੋ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਇਹ ਆਦਮੀ ਨੇ ਜੋ ਕਿਹਾ ਕਿ ਕਿੱਲਾਂ ਨਹੀਂ ਠੁਕੀਆਂ, ਇਹ ਪੱਗਾਂ ਲੱਥਦੀਆਂ ਨੇ, ਇਹਦੇ ਤੇ ਇਮੀਡੀਏਟਲੀ ਐਕਸ਼ਨ ਕੀਤਾ ਜਾਏ ਤਾਂ ਕਿ ਅੱਗੇ ਤੋਂ ਕੋਈ ਦਸਤਾਰ ਨੂੰ ਹੱਥ ਲਾਉਣ ਦੀ ਜੁਰਅਤ ਨਾ ਕਰੇ। ਔਰ ਨਾਲ ਹੀ ਉਹਨਾਂ ਨੂੰ ਇਹ ਕਿਹਾ ਕਿ ਇਹਨੂੰ ਇੱਥੇ ਤਲਬ ਕੀਤਾ ਜਾਏ। ਪਰ ਮੈਨੂੰ ਲੱਗਦਾ ਕਿ ਉਹ ਪਹਿਲਾਂ ਹੀ ਨਾ ਉਹਦੀ ਪੱਗ ਆ ਤੇ ਨਾ ਮੇਰਾ ਖਿਆਲ ਦਾੜ੍ਹੀ ਆ, ਉਹਦੇ ਕਰਕੇ ਉਹਨੂੰ ਪੱਗ ਦੀ ਸਤਿਕਾਰ ਦਾ ਪਤਾ ਵੀ ਨਹੀਂ, ਉਹਨੂੰ ਗੁਰੂ ਦੇ ਸਤਿਕਾਰ ਦਾ ਪਤਾ ਹੀ ਨਹੀਂ। ਉਹਨੂੰ ਇਹ ਨਹੀਂ ਪਤਾ ਕਿ ਇਹ ਜਿਹੜੀ ਦਸਤਾਰ, ਇਹ ਆਵਾਜ਼ਾਂ ਮਾਰਨੀਆਂ, ਓਏ ਆਪਣੀਆਂ ਪਛਾਣ ਕੇ ਲੈ ਜਾਓ। ਇਹ ਇੱਕ ਇਹੋ ਜਿਹੀ ਮਾਨਸਿਕਤਾ ਤੇ ਘਟੀਆ ਸੋਚ ਆ, ਜਿਹੜਾ ਸਾਰੇ ਹਿੰਦੁਸਤਾਨ ਦੇ ਜਿੱਥੇ ਜਿੱਥੇ ਵੀ ਸਿੱਖ ਬੈਠੇ ਨੇ, ਇਹਨੂੰ ਕੰਡੈਮ ਵੀ ਕਰਨ। ਨਾਲ ਮੈਂ ਵੇਖਿਆ ਕਿ ਜੋ WhatsApp ਦੇ ਉੱਤੇ ਜਾਂ WhatsApp ਜਾਂ ਤੁਹਾਡੇ ਚੈਨਲਾਂ ਦੇ ਉੱਤੇ ਜੋ ਕਮੈਂਟਸ ਵਿੱਚ ਆ ਰਹੇ ਨੇ, ਉਹ ਮੇਰਾ ਖਿਆਲ ਇੰਨੇ ਸ਼ਰਮਨਾਕ ਨੇ ਕਿ ਇਹੋ ਜਿਹੇ MLA ਨੂੰ ਤਾਂ ਵੈਸੇ ਡੋਬ ਮਰਨਾ ਚਾਹੀਦਾ। ਮੈਂ ਕਦੀ ਵੀ, ਉਹ ਜਦੋਂ ਵੀ ਕਦੇ ਬੋਲਦਾ ਮੈਨੂੰ ਬੋਲਣਾ, ਮੈਂ ਕਦੀ ਉਹਦਾ ਕਮੈਂਟ ਨਹੀਂ ਕਦੀ ਕੀਤੇ, ਪਰ ਅੱਜ ਮੇਰੇ ਦਿਲ ਨੂੰ ਠੇਸ ਪਹੁੰਚੀ। ਮੈਂ ਜਥੇਦਾਰ ਸਾਹਿਬ ਨੂੰ ਉੱਥੋਂ ਸਿੱਧਾ ਦਿੱਲੀ ਤੋਂ ਇੱਥੇ ਪਹੁੰਚਿਆ, ਪਾਰਲੀਮੈਂਟ ਛੱਡ ਕੇ ਪਹੁੰਚਿਆ, ਤਾਂ ਕਿ ਦੁਬਾਰਾ ਕੋਈ ਇਹੋ ਜਿਹੀ ਗੰਦੀ ਤੇ ਕੋਝੀ ਹਰਕਤ ਨਾ ਕਰ ਸਕੇ। ਉਹਨਾਂ ਬੇਨਤੀ ਕੀਤੀ ਕਿ ਇਹਦੇ ਤੇ ਸਖਤ ਕਾਰਵਾਈ ਕੀਤੀ ਜਾਏ। ਜੋ ਮੁੱਖ ਮੰਤਰੀ ਇਹ ਕਹਿੰਦਾ ਕਿ ਗੁਰਦੁਆਰਿਆਂ ਦੇ ਵਿੱਚ ਮੱਥਾ ਨਾ ਟੇਕੋ, ਇਹਨਾਂ ਨੂੰ ਆਪਣੇ ਆਪ ਪਤਾ ਚੱਲ ਜਾਏਗਾ, ਤੇ ਜੇ ਉਹੋ ਜਿਹਾ ਮੁੱਖ ਮੰਤਰੀ, ਉਹੋ ਜਿਹੇ ਉਹਦੇ ਜਿਹੜੀ ਹੈਗੇ ਜਿਹੜੇ ਅੱਗੇ ਨੇ, ਜਿਹੋ ਜਿਹੇ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਤੇ ਮੈਂ ਕਹਿੰਦਾ ਕਿ ਸਾਨੂੰ ਸਾਰਿਆਂ ਨੂੰ ਨਹੀਂ, ਵੱਧ ਤੋਂ ਵੱਧ ਹੁਣ ਤੱਕ ਕਦੇ 10,000 ਦਾ ਮੱਥਾ ਟੇਕਿਆ ਹੋਵੇਗਾ ਗੁਰਦੁਆਰੇ ਸਾਹਿਬ 'ਚ, ਉਹਨੂੰ 10,000 ਰੁਪਇਆ ਮੈਂ ਭੇਜਦਾ ਕਿ ਸਾਡੇ ਗੁਰਦੁਆਰਾ ਸਾਹਿਬਾਨ ਨੂੰ ਜਿੱਥੇ ਅਸੀਂ ਦਸਵੰਧ ਕੱਢਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਹੁਣ ਤੱਕ ਦਸਵੰਧ ਨਿਕਲਦਾ ਆਇਆ, ਤੇ ਉਹਦੇ ਵਿੱਚ ਇਹੋ ਜਿਹੀ ਗੰਦੀ ਸ਼ਬਦਾਵਲੀ ਬੋਲਣੀ, ਜਿਸ ਗੁਰੂ ਨੇ ਸਾਨੂੰ ਇਹ ਇੱਥੇ ਖੜ੍ਹਾ ਕੀਤਾ, ਜਿਸ ਗੁਰੂ ਨੇ ਆਪਣੇ ਸਾਰਾ ਪਰਿਵਾਰ ਵਾਰ ਦਿੱਤਾ, ਸਰਬੰਸ ਦਾ ਨਹੀਂ ਕਿਹਾ ਗਿਆ, ਅੱਜ ਉਸੇ 'ਚ ਕਹਿਣਾ ਕਿ ਅਸੀਂ ਇੱਥੇ ਸਾਨੂੰ ਮੱਥਾ ਨਾ ਟੇਕੋ, ਇਹਨਾਂ ਨੂੰ ਪਤਾ ਲੱਗ ਜਾਏਗਾ। ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਨਿੰਦਣਯੋਗ ਨੇ। ਔਰ ਜੋ ਉਹਨੇ ਕਿਹਾ ਸੀ, ਜੋ ਕੀ ਦਾਮ ਸ਼ਾਮ ਇਹ ਜਿਹੜੇ ਕੀ ਪਤਾ ਨਹੀਂ ਕੀ ਕੀ ਬੋਲਿਆ ਕਿ ਉਹ ਦੰਡ ਭੇਦ ਭਾਵ ਡਾਂਗ ਸੋਟਾ, ਉਹਨੇ ਇਹੀ ਗੱਲ ਕਹੀ ਸੀ ਨਾ ਇਹ ਸਿਸੋਦੀਆ ਨੇ। ਉਹਦੇ ਆਕਾ ਨੇ ਜੋ ਗੱਲ ਕਹੀ, ਉਹ ਇਹਨਾਂ ਨੇ ਪੂਰੀ ਕਰ ਦਿੱਤੀ ਆ। ਇਹ ਪੰਜਾਬ ਆ, ਪੰਜਾਬੀ ਕਦੀ ਵੀ ਇਹ ਚੀਜ਼ ਨੂੰ ਨਹੀਂ ਬਰਦਾਸ਼ਤ ਕਰਨਗੇ ਤੇ ਕਿਸੇ ਦੀ ਪੱਗ ਜਿਹੜੀ ਆ, ਉਹ ਉਹਦੀ ਪੱਗ ਨਹੀਂ, ਉਹ ਸਾਰੇ ਪੰਜਾਬ ਦੀ ਪੱਗ ਆ। ਇਹ ਸਾਡਾ ਚਿੰਨ੍ਹ ਆ, ਸਾਡਾ ਨਿਸ਼ਾਨ ਆ, ਇਹ ਦਸਤਾਰ ਸਾਡੀ।
ਤਾਂ ਕੀ ਲੱਗਦਾ ਰੰਧਾਵਾ ਸਾਹਿਬ, ਜਿਹੜੀ ਸਿਆਸਤ ਇੰਨੀ ਜ਼ਿਆਦਾ ਜਨੂੰਨ ਲੋਕਾਂ ਦੇ ਪਾਗਲ ਹੋ ਕੇ ਆਪਣੇ ਧਰਮ ਦੇ ਜਿਹੜੀ ਚਿੰਨ੍ਹਾਂ ਦੀ ਉਹਨਾਂ ਦੀ ਬੇਅਦਬੀ ਕੀਤੀ ਜਾ ਰਹੀ, ਕੀ ਲੱਗਦਾ ਆਉਣ ਵਾਲੇ ਸਮੇਂ ਇਸ ਤਰ੍ਹਾਂ ਦੇ ਭਿਆਨਕ ਸਿੱਟੇ ਹੋਣਗੇ ਪੰਜਾਬ ਦੇ ਵਿੱਚ?
ਵੇਖੋ, ਇੱਥੇ ਜਥੇਦਾਰ ਸਾਹਿਬ ਨੂੰ ਅੱਜ ਇੱਥੇ ਜਿੱਥੇ ਆਪਾਂ ਖੜੇ ਆ, ਜੇ ਇੱਥੋਂ ਇੱਕ ਸੰਦੇਸ਼ ਆਏਗਾ, ਜਿਹੜੇ ਮਰਜ਼ੀ ਪਾਰਟੀ ਦੇ ਕੋਈ ਗੱਲ ਹੋਵੇ, ਅਸੀਂ ਇੱਥੇ ਸਮਰਪਿਤ ਹਾਂ। ਜਥੇਦਾਰ ਸਾਹਿਬ ਜੇ ਕੋਈ ਕਿੰਤੂ ਪਰੰਤੂ ਵੀ ਕਰਦਾ, ਜਿਹੜਾ ਜਥੇਦਾਰ ਸਾਹਿਬ ਸਾਡੇ ਇੱਥੇ ਬੈਠਾ, ਉਹ ਸਾਡਾ ਸਤਿਕਾਰਤ ਆ। ਔਰ ਇਹ ਸਭ ਸਿੱਖ ਨੂੰ ਜਿੰਨੀ ਦੇਰ ਉਹ ਜਥੇਦਾਰ ਦੇ ਅਹੁਦੇ ਤੇ ਬੈਠਿਆ, ਸਾਰਿਆਂ ਨੂੰ ਸਤਿਕਾਰ ਕਰਨਾ ਬਣਦਾ। ਜੇ ਅਸੀਂ ਆਪਣੇ ਜਥੇਦਾਰ ਸਤਿਕਾਰ ਨਹੀਂ ਕਰਾਂਗੇ, ਸਾਡੀ ਜਿਹੜੀ ਕੌਮ ਅੱਗੇ ਨਹੀਂ ਵਧੇਗੀ। ਤੇ ਜਥੇਦਾਰ ਸਾਹਿਬ ਨੂੰ ਵੀ ਇਹਨਾਂ ਚੀਜ਼ਾਂ ਤੇ ਬੜਾ ਸਖਤ ਤੇ ਜਿਹੜਾ ਰੁੱਖ ਅਪਣਾਉਣਾ ਪਏਗਾ।
ਰੂਸ ਦੇ ਪ੍ਰਧਾਨ ਮੰਤਰੀ, ਰੂਸ ਦੇ ਰਾਸ਼ਟਰਪਤੀ ਇੱਥੇ ਆਏ।
ਹੁਣ ਉਹਦੇ ਬਾਅਦ ਚ।